ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਦੇ ਬਚਨ ਨੇ ਜੀ, ਜੇ ਆਪਾਂ ਉਹਨਾਂ ਤੇ ਅਮਲ ਕਰ ਲਈਏ, ਜੇ ਸਾਡੇ ਘਰ ਵਿੱਚ ਦੁੱਖ, ਕਲੇਸ਼, ਤਕਲੀਫਾਂ, ਮਨ ਉਦਾਸ ਰਹਿੰਦਾ ਆ ਜੀ, ਤਾਂ ਉਹ ਸਾਰੇ ਜੜ ਤੋਂ ਖਤਮ ਹੋ ਜਾਣਗੇ। ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਦੇ ਬਚਨ ਜੀ ਬਹੁਤ ਅਨਮੋਲ ਹੁੰਦੇ ਸੀ। ਕਹਿੰਦੇ ਹੁੰਦੇ ਨੇ ਸਾਧੂ ਸੰਤਾਂ ਦੇ ਬਚਨ ਬਹੁਤ ਕੀਮਤੀ ਹੁੰਦੇ ਨੇ ਜੀ। ਜੋ ਆਪ ਕਮਾਉਂਦੇ ਨੇ ਉਹੀ ਸੰਗਤਾਂ ਨੂੰ ਉਪਦੇਸ਼ ਦਿੰਦੇ ਨੇ। ਜਿਨ੍ਹਾਂ ਲੋਕਾਂ ਨੇ ਜੀ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਦੀ ਸਾਧੂ ਸੰਗਤ ਕੀਤੀ ਹੋਊਗੀ, ਉਹਨਾਂ ਦੇ ਦਰਸ਼ਨ ਕੀਤੇ ਹੋਣਗੇ, ਉਹ ਉਹਨਾਂ ਦੀ ਮਹਿਮਾ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਹੋਣਗੇ। ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਜੀ ਨੇ ਜੀ ਜਿਹੜਾ ਪਹਿਲਾ ਬਚਨ ਕੀਤਾ ਸੀ, ਅਗਰ ਤੁਹਾਡੇ ਘਰ ਵਿੱਚ ਬਹੁਤ ਜ਼ਿਆਦਾ ਦੁੱਖ ਤਕਲੀਫ ਨੇ, ਤੁਹਾਡਾ ਮਨ ਆ ਜਿਹੜਾ ਉਹ ਪਰੇਸ਼ਾਨ ਰਹਿੰਦਾ ਆ, ਤਾਂ ਤੁਸੀਂ ਸਭ ਤੋਂ ਪਹਿਲਾ ਕੰਮ ਕਰਨਾ ਆ ਜੀ, ਤੁਸੀਂ ਸਭ ਤੋਂ ਪਹਿਲਾਂ ਉੱਠ ਕੇ ਅੰਮ੍ਰਿਤ ਵੇਲਾ ਸਾਂਭਣਾ ਆ। ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਕਹਿੰਦੇ ਨੇ, ਕਹਿੰਦੇ ਜੀ ਜਦੋਂ ਤੁਸੀਂ ਅੰਮ੍ਰਿਤ ਵੇਲਾ ਸਾਂਭ ਲਿਆ, ਤੁਹਾਡੀਆਂ ਸਾਰੀਆਂ ਦੁੱਖ ਤਕਲੀਫਾਂ ਕੱਟੀਆਂ ਜਾਣਗੀਆਂ। ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਕਿਸੇ ਵੀ ਬਾਣੀ ਦਾ ਜਾਪ ਕਰ ਸਕਦੇ ਹੋ, ਚਾਹੇ ਤੁਸੀਂ ਭਾਵ ਨਿਤਨੇਮ ਵੀ ਕਰ ਸਕਦੇ ਹੋ, ਨਿਤਨੇਮ ਤੋਂ ਉਪਰੰਤ ਤੁਸੀਂ ਭਾਵ ਸੁਖਮਨੀ ਸਾਹਿਬ ਦਾ ਵੀ ਜਾਪ ਕਰ ਸਕਦੇ ਹੋ, ਕਿਸੇ ਹੋਰ ਬਾਣੀ ਦਾ ਵੀ ਜਾਪ ਕਰ ਸਕਦੇ ਹੋ। ਅਗਰ ਤੁਸੀਂ ਤੁਹਾਨੂੰ ਬਾਣੀ ਪੜ੍ਹਨੀ ਨਹੀਂ ਆਉਂਦੀ, ਕਈਆਂ ਮੇਰੀਆਂ ਭੈਣਾਂ ਜਾਂ ਵੀਰਾਂ ਨੂੰ ਬਾਣੀ ਪੜ੍ਹਨੀ ਨਹੀਂ ਆਉਂਦੀ, ਉਹ ਮਹਾਂਪੁਰਖਾਂ ਨੇ ਬਚਨ ਕੀਤਾ, ਕਹਿੰਦੇ ਜੀ ਉਹ ਗੁਰਮੰਤਰ ਦਾ ਜਾਪ ਵੀ ਕਰ ਸਕਦੇ ਨੇ, ਭਾਵ ਵਾਹਿਗੁਰੂ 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 ਜੀ ਦਾ ਵੀ ਜਾਪ ਕਰ ਸਕਦੇ ਨੇ, ਜਾਂ ਫਿਰ ਉਹ ਮੂਲ ਮੰਤਰ ਦਾ ਜਾਪ ਵੀ ਕਰ ਸਕਦੇ ਨੇਗੇ। ਕਹਿੰਦੇ ਜੀ ਜਦੋਂ ਤੁਸੀਂ ਨਿਤਨੇਮ ਕਰਨਾ ਆ, ਤੁਸੀਂ ਹਰ ਰੋਜ਼ ਇੱਕ ਘੰਟਾ ਉਹਦੇ ਨਾਲ ਜੀ ਤੁਸੀਂ ਮੂਲ ਮੰਤਰ ਦਾ ਜਾਪ ਕਰਨਾ ਆ। ਮਹਾਂਪੁਰਖਾਂ ਦੇ ਬਚਨ ਜੀ ਕੋਈ ਕਰਮਾਂ ਵਾਲਾ ਹੀ ਕਮਾ ਸਕਦਾ ਆ, ਹਨਾ, ਹਰੇਕ ਤੋਂ ਸਾਧੂ ਦੀ ਸੰਗਤ ਨਹੀਂ ਕੀਤੀ ਜਾ ਸਕਦੀ ਹੁੰਦੀ। ਅੰਮ੍ਰਿਤ ਵੇਲੇ ਜਿਹੜਾ ਤੁਸੀਂ ਪਾਠ ਕਰਨਾ ਆ ਜੀ, ਉਹ ਬਹੁਤ ਤੁਸੀਂ ਪਿਆਰ ਤੇ ਸਹਿਜੇ ਸਹਿਜੇ ਨਾਲ ਕਰਨੇ ਆ। ਜਦੋਂ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹੋਗੇ, ਨਿਤਨੇਮ ਕਰੋਗੇ ਜਾਂ ਸੁਖਮਨੀ ਸਾਹਿਬ ਦਾ ਪਾਠ ਵੀ ਕਰੋਗੇ, ਤੁਹਾਡੀਆਂ ਜਿਹੜੀਆਂ ਦੁੱਖ ਤਕਲੀਫਾਂ ਨੇ, ਤੁਹਾਡੇ ਮਨ ਦਾ ਜਿਹੜਾ ਬੋਝ ਭਾਰ ਆ, ਉਹ ਦਿਨਾਂ ਵਿੱਚ ਹੀ, ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਕਹਿੰਦੇ ਜੀ ਉਹ ਦਿਨਾਂ ਵਿੱਚ ਹੀ ਕੱਟਿਆ ਜਾਊਗਾ। ਫਿਰ ਬਾਬਾ ਜੀਆਂ ਨੇ ਬਚਨ ਕੀਤੇ, ਕਹਿੰਦੇ ਜੀ ਦੂਜਾ ਤੁਸੀਂ ਕੀ ਕਰਨਾ ਆ, ਤੁਸੀਂ ਜਦੋਂ ਵੀ ਪਾਠ ਪੂਰਾ ਕਰ ਲਿਆ, ਸੰਪੂਰਨ ਕਰ ਲਿਆ, ਉਸ ਤੋਂ ਉਪਰੰਤ ਤੁਸੀਂ ਅਰਦਾਸ ਕਰਨੀ ਆ ਗੁਰੂ ਮਹਾਰਾਜ ਅੱਗੇ। ਅਰਦਾਸ ਕਰਕੇ ਤੁਸੀਂ ਕਹਿਣਾ ਆ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਕੋਈ ਮੇਰੇ ਹੀ ਮਾੜੇ ਕਰਮ ਕੀਤੇ ਹੋਣਗੇ ਜੋ ਅੱਜ ਮੇਰੀ ਝੋਲੀ ਪੈ ਚੁੱਕੇ ਨੇ, ਪਰ ਤੁਸੀਂ ਬਖਸ਼ਣਹਾਰ ਹੋ ਜੀ, ਤੁਸੀਂ ਭੁੱਲਾਂ ਬਖਸ਼ ਦਿੰਦੇ ਹੋ, ਇਸ ਗਰੀਬ ਨਿਮਾਣੇ ਨੂੰ ਵੀ ਬਖਸ਼ ਲਿਓ। ਇਹ ਕਹਿ ਕੇ ਜੀ ਤੁਸੀਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਨੀ ਆ। ਤੁਹਾਡੇ ਜਿਹੜੇ ਕਹਿੰਦੇ ਦਿਲ ਵਿੱਚ ਜੀ ਪ੍ਰੇਮ ਭਾਵਨਾ ਹੋਣੀ ਬਹੁਤ ਜ਼ਰੂਰੀ ਆ, ਗੁਰੂ ਉੱਪਰ ਤੁਹਾਡਾ ਵਿਸ਼ਵਾਸ ਹੋਣਾ, ਅਟੁੱਟ ਵਿਸ਼ਵਾਸ ਹੋਣਾ ਬਹੁਤ ਜ਼ਰੂਰੀ ਆ। ਤੁਸੀਂ ਭੁੱਲ ਬਖਸ਼ਾ ਲਈ ਆ, ਤੁਸੀਂ ਕਹੋਗੇ ਗੁਰੂ ਮਹਾਰਾਜ ਨੂੰ ਵੀ ਤੁਸੀਂ ਬਖਸ਼ਣਹਾਰ ਹੋ, ਤੁਹਾਡੇ ਹਰੇਕ ਦੁੱਖ ਤਕਲੀਫ ਦਾ ਨਾਸ਼ ਹੋ ਜਾਵੇਗਾ।
ਜਿਹੜੀਆਂ ਤੁਹਾਡੀਆਂ ਆਉਣ ਵਾਲੀਆਂ ਮੁਸ਼ਕਲਾਂ ਨੇ ਉਹ ਵੀ ਦਿਨਾਂ ਵਿੱਚ ਪੱਧਰੀਆਂ ਹੋ ਜਾਣਗੀਆਂ। ਹਰੇਕ ਮੁਸ਼ਕਲ ਦਾ ਹੱਲ ਆ ਜਿਹੜਾ ਤੁਹਾਨੂੰ ਆਸਾਨੀ ਨਾਲ ਮਿਲਣਾ ਸ਼ੁਰੂ ਹੋ ਜਾਵੇਗਾ। ਗੁਰੂ ਤੁਸੀਂ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਦਾ ਪਹਿਲਾ ਇਹ ਬਚਨ ਜ਼ਰੂਰ ਕਮਾਉਣਾ ਆ। ਦੂਜਾ ਵਚਨ ਮਹਾਂਪੁਰਖਾਂ ਨੇ ਜੀ ਕੀ ਕੀਤਾ? ਦੂਜਾ ਵਚਨ ਮਹਾਂਪੁਰਖਾਂ ਜੀਆਂ ਨੇ ਕੀਤਾ, ਕਹਿੰਦੇ ਜੇ ਤੁਹਾਡਾ ਕਾਰਜ ਕੋਈ ਸਿੱਧ ਨਹੀਂ ਹੋ ਰਿਹਾ, ਬਹੁਤ ਹੀ ਜ਼ਿਆਦਾ ਤੁਹਾਡਾ ਕੋਈ ਕੰਮ ਆ ਉਹ ਅੜ ਚੁੱਕਿਆ ਆ, ਤੁਸੀਂ ਜੀ ਗੁਰੂ ਮਹਾਰਾਜ ਅੱਗੇ ਅਰਦਾਸ ਕਰਨੀ ਆ ਮਰਿਆਦਾ ਅਨੁਸਾਰ। ਮਰਿਆਦਾ ਅਨੁਸਾਰ ਜੀ, ਮਰਿਆਦਾ 'ਚ ਰਹਿ ਕੇ ਕਿਵੇਂ ਅਰਦਾਸ ਕਰਨੀ ਆ ਤੁਸੀਂ? ਤੁਸੀਂ ਅੰਮ੍ਰਿਤ ਵੇਲੇ ਉੱਠਣਾ ਆ, ਕੇਸ਼ੀ ਇਸ਼ਨਾਨ ਕਰਨਾ ਆ। ਕੇਸ਼ੀ ਇਸ਼ਨਾਨ ਕਰਨ ਉਪਰੰਤ ਜੀ ਤੁਸੀਂ ਦੇਗ ਸਜਾਉਣੀ ਆ। ਦੇਗ ਸਜਾ ਕੇ ਤੁਸੀਂ ਜੀ ਗੁਰੂ ਮਹਾਰਾਜ ਅੱਗੇ ਅਰਦਾਸ ਕਰਨੀ ਆ। ਪਹਿਲਾਂ ਤੁਸੀਂ ਕਿਸੇ ਵੀ ਬਾਣੀ ਦਾ ਜਾਪ ਕਰਨਾ ਆ। ਤੁਸੀਂ ਭਾਵੇਂ ਤੁਸੀਂ ਸੁਖਮਨੀ ਸਾਹਿਬ ਦਾ ਵੀ ਜਾਪ ਕਰ ਸਕਦੇ ਹੋ ਜੀ, ਜਪਜੀ ਸਾਹਿਬ ਦਾ ਵੀ ਜਾਪ ਕਰ ਸਕਦੇ ਹੋ, ਜਾਪ ਸਾਹਿਬ ਦਾ ਵੀ, ਚੌਪਈ ਸਾਹਿਬ ਦਾ ਵੀ, ਕਿਸੇ ਵੀ ਬਾਣੀ ਦਾ ਤੁਸੀਂ ਜਾਪ ਕਰ ਸਕਦੇ ਹੋ। ਉਸ ਤੋਂ ਉਪਰੰਤ ਜੀ ਤੁਸੀਂ ਅਰਦਾਸ ਕਰਨੀ ਆ। ਜੇ ਤੁਸੀਂ ਇਸ ਤਰ੍ਹਾਂ ਅਰਦਾਸ ਕਰੋਗੇ ਜੀ, ਤੁਹਾਡੀ ਅਰਦਾਸ ਦਿਨਾਂ 'ਚ ਹੀ ਪ੍ਰਵਾਨ ਕਰ ਲੈਣਗੇ ਗੁਰੂ ਮਹਾਰਾਜ ਜੀ। ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਨੇ ਜੀ ਦੂਜਾ ਵਚਨ ਇਹ ਕਮਾਇਆ, ਜਦੋਂ ਵੀ ਤੁਸੀਂ ਅਰਦਾਸ ਕਰਨੀ ਆ ਜੀ, ਤੁਸੀਂ ਗੁਰੂ ਮਹਾਰਾਜ ਅੱਗੇ ਆਪਦੇ ਦਿਲ ਦਾ ਸਾਰਾ ਹਾਲ ਦੱਸਣਾ ਆ। ਤੁਹਾਨੂੰ ਕੋਈ ਦੁੱਖ ਸੀ, ਤਾਂ ਕੋਈ ਤਕਲੀਫ ਸੀ, ਤੁਹਾਡਾ ਕਾਰਜ ਆ ਬਹੁਤ ਟਾਈਮ ਦਾ ਅੜਕਿਆ ਹੋਇਆ ਸੀ, ਉਹ ਸਿੱਧ ਨਹੀਂ ਹੋ ਰਿਹਾ ਸੀ, ਤੁਸੀਂ ਸਾਰਾ ਜਿਹੜਾ ਆਪਦਾ ਹਾਲ ਆ ਉਹ ਗੁਰੂ ਮਹਾਰਾਜ ਗੁਰੂ ਮਹਾਰਾਜ ਅੱਗੇ ਬਿਆਨ ਕਰਨਾ ਆ ਜੀ। ਆਪਦੇ ਦਿਲ ਦੀ ਸਾਰੀ ਦੁੱਖ ਦਰਦ ਗੁਰੂ ਮਹਾਰਾਜ ਅੱਗੇ ਰੱਖਣੇ ਨੇਗੇ, ਤਾਂ ਜੋ ਤੁਹਾਡੀ ਅਰਦਾਸ ਨੂੰ ਸੁਣ ਕੇ ਉਸ ਨੂੰ ਪ੍ਰਵਾਨ ਕਰ ਸਕਣ। ਤੇ ਸਭ ਤੋਂ ਵੱਡੀ ਗੱਲ ਜੀ, ਤੇ ਤੁਹਾਡਾ ਕਾਰਜ ਬਹੁਤ ਜ਼ਿਆਦਾ ਅੜ ਚੁੱਕਿਆ ਪਰ ਸਿੱਧ ਹੋਣ ਦਾ ਨਾਂ ਹੀ ਨਹੀਂ ਲਈ ਲੈ ਰਿਹਾ, ਤਾਂ ਜੀ ਗੁਰੂ ਮਹਾਰਾਜ ਜੀ ਨੇ ਵਚਨ ਕੀਤੇ ਸੀ। ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਜੀ ਕਹਿਣ ਲੱਗੇ, ਕਹਿੰਦੇ ਜੀ ਪੰਜ ਪਿਆਰਿਆਂ ਨੂੰ ਤੁਸੀਂ ਬੁਲਾਉਣਾ ਆ, ਪੰਜ ਪਿਆਰਿਆਂ ਨੂੰ ਤੁਸੀਂ ਦੇਗ ਸਜਾ ਕੇ ਪ੍ਰਸ਼ਾਦਾ ਪਾਣੀ ਛਕਾਉਣਾ ਆ ਤੇ ਉਹਨਾਂ ਤੋਂ ਅਰਦਾਸ ਕਰਾਉਣੀ ਆ ਜੀ, ਤੇ ਨਾਲ ਖੜ ਕੇ ਤੁਸੀਂ ਆਪ ਵੀ ਅਰਦਾਸ ਕਰਨੀ ਆ ਉਸ ਕਾਰਜ ਦੀ ਜਿਹੜਾ ਕਾਰਜ ਤੁਹਾਡਾ ਸਿੱਧ ਨਹੀਂ ਹੋ ਰਿਹਾ ਸੀ। ਜਿਹੜਾ ਤੁਹਾਡਾ ਕਾਰਜ ਸਿੱਧ ਨਹੀਂ ਹੋ ਰਿਹਾ ਸੀ ਜੀ, ਤੁਸੀਂ ਆਪ ਦੇਖੋਗੇ ਉਹ ਤੁਹਾਡਾ ਕਾਰਜ ਦਿਨਾਂ ਵਿੱਚ ਹੀ, ਜਿਵੇਂ ਕਹਿੰਦੇ ਦਿਨਾਂ ਵਿੱਚ ਹੀ ਉਹ ਤੁਹਾਡਾ ਕਾਰਜ ਸਿੱਧ ਹੋ ਜਾਵੇਗਾ। ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਦੇ ਬਚਨ ਨੇ ਜੀ, ਤੁਸੀਂ ਜ਼ਰੂਰ ਉਹਨਾਂ ਦੇ ਬਚਨਾਂ ਤੇ ਅਮਲ ਉਤਰ ਕੇ ਦੇਖਿਓ, ਅਮਲ ਕਮਾ ਕੇ ਦੇਖਿਓ ਜੀ। ਫਿਰ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਕਹਿਣ ਲੱਗੇ, ਕਹਿੰਦੇ ਭਾਈ ਜਦੋਂ ਗੁਰਦੁਆਰਾ ਸਾਹਿਬ ਜਾਂਦੇ ਹੋ, ਤੁਹਾਨੂੰ ਕੋਈ ਵੀ ਛੋਟੀ ਤੋਂ ਛੋਟੀ ਜਾਂ ਜਿਹੜੀ ਵੀ ਸੇਵਾ ਮਿਲਦੀ ਹੈ ਉਹ ਜ਼ਰੂਰ ਕਰੋ। ਭਾਵ ਚਾਹੇ ਤੁਸੀਂ ਭਾਂਡਿਆਂ ਦੀ ਸੇਵਾ ਕਰ ਲਓ, ਚਾਹੇ ਤੁਸੀਂ ਝਾੜੂ ਦੀ ਸੇਵਾ ਕਰ ਲਓ, ਪੋਚੇ ਦੀ ਸੇਵਾ ਕਰ ਲਓ, ਜਾਂ ਆਪਣੇ ਤੱਪੜ ਵਿਛਾਏ ਹੁੰਦੇ ਨਾ ਨੀਚੇ ਜੀ ਮੈਟ, ਉਹਨਾਂ ਦੀ ਝਾੜਨ ਦੀ ਸੇਵਾ ਕਰ ਲਓ, ਕੋਈ ਵੀ ਸੇਵਾ ਜ਼ਰੂਰ ਕਰੋ ਜੀ। ਇੱਕ ਗੱਲ ਪਰ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਕਹਿੰਦੇ ਜੀ ਯਾਦ ਰੱਖਿਓ, ਜਦੋਂ ਤੁਸੀਂ ਸੇਵਾ ਕਰਦੇ ਹੋ ਗੱਲਾਂ ਨਹੀਂ ਮਾਰਨੀਆਂ ਹੈਗੀਆਂ, ਗੱਪਾਂ ਨਹੀਂ ਮਾਰਨੀਆਂ ਹੈਗੀਆਂ, ਭਾਵ ਗੁਰੂ ਦਾ ਸਿਮਰਨ ਹੀ ਕਰਨਾ। ਜਿਹੜੇ ਤੁਹਾਡੇ ਮਨ 'ਚ ਇੱਛਾ ਨਾ ਵੀ ਮੇਰਾ ਇਹ ਕੰਮ ਪੂਰਾ ਨਹੀਂ ਹੋ ਰਿਹਾ ਜਾਂ ਸਾਡੇ ਘਰ ਵਿੱਚ ਇਹ ਕਲੇਸ਼ ਚੱਲ ਰਿਹਾ, ਜਾਂ ਤੁਸੀਂ ਕਿਸੇ ਵੀ ਚੀਜ਼ ਤੋਂ ਪਰੇਸ਼ਾਨ ਹੋ, ਤੁਸੀਂ ਡਿਪਰੈਸਡ ਹੋ, ਤਾਂ ਤੁਸੀਂ ਬਾਣੀ ਨਾਲ ਦੀ ਨਾਲ ਸਿਮਰਨ ਕਰਨਾ ਆ ਤੇ ਨਾਲ ਦੀ ਨਾਲ ਗੁਰੂ ਮਹਾਰਾਜ ਅੱਗੇ ਖੜ੍ਹ ਕੇ ਅਰਦਾਸ ਕਰਨੀ ਆ ਵੀ ਜਿਹੜਾ ਮੇਰਾ ਕਾਰਜ ਆ ਜਾਂ ਮੇਰੇ ਘਰ ਦੀਆਂ ਦੁੱਖ ਤਕਲੀਫਾਂ ਨੇ ਉਹ ਦੂਰ ਹੋ ਜਾਣ। ਮਹਾਰਾਜ ਜੀ ਕਹਿੰਦੇ ਸੇਵਾ ਤੇ ਸਿਮਰਨ, ਕਹਿੰਦੇ ਇਹ ਦੋ ਗੁਣ ਨੇ ਜਿਹੜੇ ਬੰਦੇ ਨੂੰ, ਜਿਹੜੇ ਵਿਅਕਤੀ ਨੂੰ ਉਤਾਂਹ ਵੱਲ ਨੂੰ ਲੈ ਕੇ ਜਾਂਦੇ ਨੇ। ਕਹਿੰਦੇ ਜੀ ਉਹਦਾ ਜੀਵਨ ਸਵਰ ਜਾਂਦਾ। ਕਿਸੇ ਦਾ ਕਹਿੰਦੇ ਜੀ ਮਹਾਰਾਜ ਜੀ ਕਹਿੰਦੇ ਕਿਸੇ ਦਾ ਜੀਵਨ ਸੇਵਾ ਕਰਕੇ ਸਿਮਰ ਜਾਂਦਾ ਆ, ਕਿਸੇ ਦਾ ਜੀ ਕਹਿੰਦੇ ਸਿਮਰਨ ਕਰਕੇ ਸਵਰ ਜਾਂਦਾ ਆ। ਕਹਿੰਦੇ ਜੀ ਇਹ ਦੋਨੇ ਬੰਦੇ ਨੂੰ ਉਤਾਂਹ ਵੱਲ ਨੂੰ ਲੈ ਜਾਂਦੀਆਂ ਨੇ। ਕਿਸੇ ਨੇ ਸੇਵਾ ਕਰਕੇ ਵੀ ਬਹੁਤ ਕੁਛ ਪਾਇਆ, ਕਿਸੇ ਨੇ ਸਿਮਰਨ ਕਰਕੇ ਵੀ ਬਹੁਤ ਕੁਛ ਪਾਇਆ। ਇਸ ਲਈ ਗੁਰੂ ਘਰ ਜਦੋਂ ਵੀ ਜਾਂਦੇ ਹੋ, ਭਾਵੇਂ ਤੁਹਾਨੂੰ ਦੋ ਮਿੰਟ ਦੀ ਸੇਵਾ ਮਿਲੇ, ਤੁਸੀਂ ਦੋ ਮਿੰਟ ਦੀ ਸੇਵਾ ਵੀ ਕਰਨੀ ਆ ਜੀ। ਕਦੇ ਵੀ ਉਹ ਇੱਦਾਂ ਹੀ ਛੱਡ ਕੇ ਵਾਪਸ ਨਹੀਂ ਆਉਣੀ ਹੈਗੀ। ਜਿੰਨੀ ਕੁ ਸੇਵਾ ਤੁਹਾਨੂੰ ਮਿਲਦੀ ਆ, ਪ੍ਰਸ਼ਾਦੇ ਪਾਣੀ ਦੀਆਂ ਬੀਬੀ ਕਰ ਸਕਦੀ ਆ, ਭਾਂਡੇ ਧੋਣ ਦੀ ਸੇਵਾ, ਝਾੜੂ ਦੀ ਸੇਵਾ, ਕੋਈ ਵੀ ਸੇਵਾ ਜਿਹੜੀ ਮਹਾਰਾਜ ਤੁਹਾਨੂੰ ਦੇ ਰਹੇ ਨੇ ਤੁਸੀਂ ਲੈ ਲੈਣੀ ਆ ਜੀ। ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਨੇ ਇੱਕ ਹੋਰ ਬਚਨ ਕੀਤਾ, ਕਹਿੰਦੇ ਜੀ ਗਊ ਤੇ ਗਰੀਬ ਦੀ ਸੇਵਾ ਕਰਨੀ ਹੈ। ਭਾਵ ਤੁਹਾਡੇ ਆਲੇ ਦੁਆਲੇ ਕੋਈ ਗਰੀਬ ਪਰਿਵਾਰ ਆ ਜਾਂ ਗਰੀਬ ਲੜਕੀ ਆ ਜਿਨ੍ਹਾਂ ਤੋਂ, ਜਾਂ ਗਰੀਬ ਬੱਚੇ ਨੇ ਜਿਨ੍ਹਾਂ ਤੋਂ ਪੜ੍ਹਾਈ ਦਾ ਖਰਚਾ ਉਹਨਾਂ ਦੇ ਮਾਂ ਪਿਓ ਤੋਂ ਨਹੀਂ ਚੱਕਿਆ ਜਾ ਰਿਹਾ, ਤੁਸੀਂ ਉਹਨਾਂ ਦੀ ਪੜ੍ਹਾਈ ਦਾ ਵੀ ਖਰਚਾ ਚੱਕ ਸਕਦੇ ਹੋ। ਕਹਿੰਦੇ ਜੀ ਭਾਈ ਗੁਰਦਾਸ ਜੀ ਨੇ ਆਪਦੀ ਜਦੋਂ ਉਹਨਾਂ ਨੇ ਰਚਨਾ ਕਰ ਰਹੇ ਸੀ, ਕਹਿੰਦੇ ਕਿਸੇ ਨੂੰ ਇੱਕ ਇੱਕ ਸ਼ਬਦ ਸਿਖਾਉਣਾ ਸੋਨੇ ਦੇ ਮੰਦਰ ਦਾਨ ਕਰਨ ਬਰਾਬਰ ਆ ਜੀ। ਜਿਵੇਂ ਤੁਸੀਂ ਕਿਸੇ ਨੂੰ ਸੋਨੇ ਦੇ ਸੌ ਮੰਦਰ ਦਾਨ ਕਰ ਦਿੰਦੇ ਹੋ, ਓਨਾ ਹੀ ਪੁੰਨ ਲੱਗਦਾ ਆ ਅਗਰ ਤੁਸੀਂ ਕਿਸੇ ਗਰੀਬ ਬੱਚੇ ਦੀ ਪੜ੍ਹਾਈ ਲਈ ਪੈਸੇ ਦੇ ਰਹੇ ਹੋ ਜਾਂ ਉਸ ਦੀ ਮਦਦ ਕਰ ਰਹੇ ਹੋ। ਫਿਰ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਕਹਿਣ ਲੱਗੇ, ਕਹਿੰਦੇ ਭਾਈ ਜੇ ਤੁਹਾਡੇ ਆਲੇ ਦੁਆਲੇ, ਜੇ ਤੁਹਾਨੂੰ ਗੁਰੂ ਮਹਾਰਾਜ ਗੁਰੂ ਮਹਾਰਾਜ ਨੇ ਇੰਨੇ ਜੋਗਾ ਰੱਖਿਆ ਆ ਕਿ ਤੁਸੀਂ ਕਿਸੇ ਦਾ ਖਰਚਾ ਚੱਕ ਸਕੋ, ਤਾਂ ਤੁਸੀਂ ਕਿਸੇ ਗਰੀਬ ਲੜਕੀ ਦਾ ਵਿਆਹ ਕਰਵਾ ਦਿਓ। ਉਹਨੂੰ ਦਾਜ ਵਿੱਚ ਜੇ ਕੋਈ ਚੀਜ਼ ਦੇਣ ਵਾਲੀ ਉਹ ਲੋੜਵੰਦ ਆ, ਉਹਨੂੰ ਜ਼ਰੂਰ ਦਿਓ, ਕਿਉਂਕਿ ਗੁਰੂ ਮਹਾਰਾਜ ਨੇ ਤੁਹਾਨੂੰ ਇੰਨੇ ਜੋਗਾ ਰੱਖਿਆ ਆ ਰੱਖਿਆ ਆ ਵੀ ਤੁਸੀਂ ਕਿਸੇ ਲਈ ਸੇਵਾ ਕਰ ਸਕੋ। ਸੇਵਾ ਪਰ ਜੀ ਤੁਹਾਡੀ ਇਹੋ ਜਿਹੀ ਹੋਣੀ ਚਾਹੀਦੀ ਆ ਵੀ ਤੁਸੀਂ ਇੱਕ ਹੱਥ ਨਾਲ ਦਾਨ ਕਰੋ, ਦੂਜੇ ਹੱਥ ਨੂੰ ਪਤਾ ਵੀ ਨਾ ਲੱਗੇ। ਠੀਕ ਹੈ ਜੀ। ਕਿਸੇ ਨੂੰ ਰੌਲਾ ਪਾ ਕੇ ਦਾਨ ਕੀਤੇ ਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਜੀ ਦਾਨ ਉਹ ਗੁਰੂ ਮਹਾਰਾਜ ਅੱਗੇ ਪ੍ਰਵਾਨ ਹੁੰਦਾ, ਲੋਕਾਂ ਅੱਗੇ ਦਿਖਾਵਾ ਕਰਨ ਦੀ ਕੋਸ਼ਿਸ਼ ਨਾ ਕਰਿਆ ਕਰੋ। ਬਾਬਾ ਜੀ ਕਹਿਣ ਲੱਗੇ, ਕਹਿੰਦੇ ਜੀ ਗਰੀਬ ਦੀ ਗੋਲਕ ਗੁਰੂ ਦਾ ਮੂੰਹ ਹੈ। ਕਹਿਣ ਦਾ ਭਾਵ ਜੀ ਅਗਰ ਤੁਹਾਨੂੰ ਕੋਈ ਗਰੀਬ ਦਿਖ ਰਿਹਾ ਤਾਂ ਤੁਸੀਂ ਉਹਨੂੰ ਲੋੜਵੰਦ ਚੀਜ਼ ਦੇ ਦਿਓ, ਜਾਂ ਤੁਹਾਨੂੰ ਕੋਈ ਬਜ਼ੁਰਗ ਦਿਸ ਰਿਹਾ ਨਾ ਜਿਨ੍ਹਾਂ ਦੇ ਬੱਚੇ ਉਹਨਾਂ ਦੀ ਸੇਵਾ ਨਹੀਂ ਕਰ ਰਹੇ, ਜਾਂ ਕਈਆਂ ਦੇ ਮਾਵਾਂ ਦੇ ਜਾਂ ਭੈਣ ਭਾਈਆਂ ਦੇ ਹਨਾ ਬੱਚੇ ਟਾਈਮ ਨਾਲ ਮਰ ਜਾਂਦੇ ਨੇ ਵਿਚਾਰੇ, ਉਹ ਇਕੱਲੇ ਰਹਿ ਜਾਂਦੇ ਨੇ, ਉਹਨਾਂ ਦੀ ਸੇਵਾ ਕਰਕੇ ਜੀ ਮੇਵਾ ਜ਼ਰੂਰ ਲਿਆ ਕਰੋ। ਕਹਿੰਦੇ ਨੇ ਬਜ਼ੁਰਗਾਂ ਦੀਆਂ ਅਸੀਸਾਂ 'ਚ ਬਹੁਤ ਜ਼ਿਆਦਾ ਦੁਆਵਾਂ ਹੁੰਦੀਆਂ ਨੇ। ਇਸ ਲਈ ਜੀ ਮਹਾਂਪੁਰਖਾਂ ਦੇ ਬਚਨਾਂ ਤੇ ਤੁਸੀਂ ਵੀ ਖਰੇ ਜ਼ਰੂਰ ਉਤਰ ਕੇ ਦਿਖਾਇਓ, ਉਹਨਾਂ ਨੂੰ ਅਮਲ ਜ਼ਰੂਰ ਕਰਿਓ ਇਹ ਚੀਜ਼ਾਂ ਨੂੰ, ਤੁਹਾਨੂੰ ਕਿਸੇ ਚੀਜ਼ ਦੀ ਘਾਟ ਨਹੀਂ ਰਹਿਣੀ। ਕਹਿੰਦੇ ਜੀ ਜਦੋਂ ਆਪਾਂ ਕਿਸੇ ਨੂੰ ਚੁੱਪ ਚਪੀਤੇ ਦਾਨ ਕਰਨ ਲੱਗ ਜਾਂਦੇ ਹਾਂ, ਬੱਚਿਆਂ ਨੂੰ ਦਾਨ ਕਰਨ ਲੱਗ ਜਾਂਦੇ ਹਾਂ ਨਾ ਜੀ, ਕਹਿੰਦੇ ਉਹਦਾ ਫਲ ਫਿਰ ਦੁੱਗਣਾ ਹੋ ਕੇ ਮਿਲਦਾ ਆ। ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਦੇ ਬਚਨਾਂ ਨੂੰ ਉਹੀ ਜਾਣ ਸਕਦੇ ਨੇ ਜਿਨ੍ਹਾਂ ਨੇ ਉਹਨਾਂ ਦੀ ਸਾਧੂ ਸੰਗਤ ਕੀਤੀ ਆ, ਉਹੀ ਉਹਨਾਂ ਦੀ ਮਹਿਮਾ ਨੂੰ ਜਾਣ ਸਕਦੇ ਨੇ। ਵਾਹਿਗੁਰੂ ਜੀ, ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।